ਤੁਸੀਂ mafia ਮੰਡੀਰ ਨਾਲ ਕੰਮ ਕੀਤਾ?
ਭਾਜੀ, ਸਾਰੇ ਆਪਣੇ ਅਲਫਾਜ਼ ਪਾ, ਮਨੀ, ਹਨੀ ਪਾ, ਜਿੰਨੇ ਵੀ ਲਿਲ ਗੋਲੂ, ਇੱਕ mafia ਮੰਡੀਰ ਹੀ ਸੀਗੇ, ਠੀਕ ਹੈ ਜੀ? ਇਹ ਸਾਰੇ mafia ਮੰਡੀਰ ਸੀ।
ਇਹ ਕਿਵੇਂ ਬਣੀ ਔਰ ਕਿਉਂ ਟੁੱਟੀ?
ਦੇਖੋ, ਜਿਹੜੀ ਬਣਾਈ ਹੈ ਉਹ ਹਨੀ ਭਾਜੀ ਦੀ ਬਦੌਲਤ ਆ।
Mafia mundeer ਹਨੀ ਨੇ ਬਣਾਈ।
ਕ੍ਰੈਡਿਟ ਗੋਸ ਟੂ ਹਨੀ ਭਾਜੀ। Mafia ਮੰਡੀਰ ਦਾ ਜਿਹੜਾ ਸਰਪ੍ਰਸਤ ਆ, ਉਹ Honey Singh ਆ, ਇਹ ਮੈਨੂੰ ਅੱਜ ਵੀ ਯਾਦ ਆ। ਉਹਦੇ ਵਿੱਚ ਤੁਸੀਂ ਭਰਤੀ ਹੋ ਗਏ, ਉਹ ਭਰਤੀ ਹੋ ਗਏ, ਉਹ ਭਰਤੀ ਹੋ ਗਏ, ਉਹ ਬਦੌਲਤ ਕੌਣ ਆ? ਸਮਝ ਲਓ ਮੈਂ ਕੀਤੀ ਆ, ਮੈਂ ਤੁਹਾਨੂੰ ਭਰਤੀ ਕਰ ਲਿਆ, ਤੁਹਾਨੂੰ ਭਰਤੀ ਕਰ ਲਿਆ, ਤੁਸੀਂ ਨਾਲ ਹੋ ਕਨੈਕਟ। ਪਰ mafia ਮੰਡੀਰ ਜਿਹੜੀ ਹੈ ਉਹ ਆਇਆ, ਉਹਦੇ ਵਿੱਚ ਇੱਕ ਗਰੁੱਪ ਜਿਹੜਾ, ਉਹ ਗਰੁੱਪ ਦੇ ਵਿੱਚ ਸਾਰੇ ਬੰਦੇ ਫਿਰ ਆਪਣੇ ਆਪਣੀ ਚੀਜ਼ ਕਰ ਰਹੇ ਸੀ। ਸੋ ਕ੍ਰੈਡਿਟ ਗੋਸ ਟੂ, ਮੈਂ ਜੋ ਮੈਨੂੰ ਲੱਗਦਾ, ਕ੍ਰੈਡਿਟ ਗੋਸ ਟੂ ਹਨੀ ਭਾਜੀ।
ਉਹ ਟੁੱਟੀ ਕਿਉਂ?
ਹਰ ਕਿਸੇ ਦੀ ਆਪਣੀ ਆਪਣੀ ਜਿਹੜੀ ਗੱਲ ਕੀ ਆ, ਹਰ ਕਿਸੇ ਦੀ ਆਪਣੀ ਆਪਣੀ ਛੋਟੀ ਛੋਟੀ ਗਲਤੀ ਹੋ ਸਕਦੀ ਹੈ। ਗਲਤੀਆਂ ਕਰਕੇ ਚੀਜ਼ ਟੁੱਟਦੀ ਆ। ਜਦ ਤੁਸੀਂ ਸਾਡੇ ਭਰਾਵਾਂ ਦੀ ਗੱਲ ਹੁਣ ਕਹਿਤੀ ਜਾਂ ਹੋਰ ਚੀਜ਼ ਕਹਿਤੀ, ਤਾਂ ਗਲਤੀ ਜਿਹੜੀ ਇੱਕ ਚੀਜ਼ ਵਾ ਵੀ ਗੱਲ ਛੋਟੀ ਛੋਟੀ ਹੁੰਦੀ ਆ, ਗੱਲ ਛੋਟੀ ਛੋਟੀ ਵੱਡੀ ਬਣ ਜਾਂਦੀ ਹੈ ਕਿਤੇ ਕਿਤੇ।
ਹੂੰ। ਹੂੰ।
ਜਾਂ ਕਈ ਲੋਕ ਕੰਨਾਂ ਦੇ ਕੱਚੇ ਹੁੰਦੇ ਆ। ਮੈਂ ਮੈਂ ਇੱਕ ਗੱਲ ਹੋਰ ਵੀ ਦੱਸ ਦਵਾਂ ਭਾਜੀ, ਇਹ ਇੰਡਸਟਰੀ ਦੇ ਵਿੱਚ ਕੰਨਾਂ ਦੇ ਕੰਨਾਂ ਦੇ ਕੱਚੇ ਲੋਕ ਬਹੁਤ ਆ, ਬਹੁਤ ਵੱਡੇ।
ਹੂੰ।